ਹੈ ਯੂਨੀਵਰਸਿਟੀ ਕੈਂਪਸ ਦੇ ਵਿੱਚ।
ਬਿਲਕੁਲ ਜੀ, ਵਿਦਿਆਰਥੀਆਂ ਦੇ ਸੰਘਰਸ਼ ਦੀ ਜਿੱਤ ਹੋਈ ਆ, ਹਰ ਇੱਕ ਇਨਸਾਨ ਦੀ ਸੰਘਰਸ਼ ਦੀ ਜਿੱਤ ਹੋਈ ਆ। ਜਿਹੜਾ ਕਹਿੰਦਾ ਸੀ Punjab University Punjab ਦੀ, ਚੰਡੀਗੜ੍ਹ ਸ਼ਹਿਰ ਪੰਜਾਬ ਦਾ ਗਾ, ਸਿਰਫ ਵਿਦਿਆਰਥੀਆਂ ਦੇ ਨਹੀਂ ਜਿੱਤ ਹੋਈ, ਨਾਲ ਜਿੰਨੇ ਵੀ ਲੋਕ ਪੰਜਾਬ ਤੋਂ ਆਏ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਇੰਡੀਵਿਜੂਅਲ ਜਿਹੜੇ ਲੋਕ ਆਪਦੇ ਪਿੰਡਾਂ ਚੋਂ ਗੁਰਦੁਆਰਾ ਸਾਹਿਬ ਚ ਅਰਦਾਸਾਂ ਕਰਵਾ ਕੇ, ਬੇਨਤੀਆਂ ਕਰਵਾ ਕੇ ਯੂਨੀਵਰਸਿਟੀ ਵਿੱਚ ਪਹੁੰਚੇ ਸੀ, ਉਹਨਾਂ ਸਾਰਿਆਂ ਸੰਘਰਸ਼ ਦੀ ਜਿੱਤ ਹੋਈ ਹੈ ਜੀ।
ਤਾਂ ਬਿਲਕੁਲ ਅੱਜ ਵਿਦਿਆਰਥੀਆਂ ਦਾ
ਅੱਜ ਮੈਨੂੰ ਨਾ ਇੱਕ ਗੱਲ ਯਾਦ ਆ ਗਈ ਦੀਪ ਸਿੱਧੂ ਦੀ। ਕਹਿੰਦੇ ਸਾਨੂੰ ਜਦੋਂ ਸੰਘਰਸ਼ ਲੜਦੇ ਆ, ਉੱਡਣ ਵਾਲੇ ਨੂੰ ਆਪਣੇ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ, ਸਾਨੂੰ ਦੋਹੇ ਚਾਹੀਦੇ ਨੇ।
ਥੋੜਾ ਫੋਨ ਪਿੱਛੇ ਕਰ ਲਾ, ਕੈਮਰਾ
ਜਦੋਂ ਵੀ ਮਿਲਣਗੇ ਅਸੀਂ ਨਹੀਂ ਛੱਡਣੇ। ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਸਾਨੂੰ ਇਹਦੇ ਵਿੱਚੋਂ, ਨੌਜਵਾਨ ਦੇ ਵਿੱਚੋਂ ਦੀਪ ਸਿੱਧੂ ਦਿਸਦਾ। ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਆ ਪੰਜਾਬ ਦੇ ਨੌਜਵਾਨ ਖੜੇ ਨੇ, ਸਾਨੂੰ ਇਹਨਾਂ ਨੂੰ ਮੂਹਰੇ ਲਿਆਉਣਾ ਚਾਹੀਦਾ। ਸਾਨੂੰ ਜਿਹੜੀ ਬੁੱਢੀ ਲੀਡਰਸ਼ਿਪ ਆ, ਸਾਨੂੰ ਉਹਨੇ ਥੱਲੇ ਲਾ ਕੇ ਰੱਖਤਾ। ਇਹੋ ਜਿਹੇ ਨੌਜਵਾਨਾਂ ਜਿਹੜੇ ਦ੍ਰਿੜਤਾ ਦੇ ਨਾਲ ਲੜਦੇ ਨੇ, ਕਿਸੇ ਸਰਕਾਰ ਅੱਗੇ ਨਹੀਂ ਝੁਕਦੇ, ਇਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਬਾਗਡੋਰ ਇਹਨਾਂ ਨੌਜਵਾਨਾਂ ਨੂੰ ਸੰਭਾਲਣੀ ਚਾਹੀਦੀ ਹੈ।